ਅਕਾਲ ਤਖਤ ਸਾਹਿਬ ਉਹ ਬਾਦਸ਼ਾਹ ਦੇ ਭਰਤੀ ਸ਼ੁਰੂ ਕੀਤੀ ਹੈ ਤੁਹਾਡੇ ਵੱਲੋਂ ਅੱਜ ਹਲਕਾ ਫਤਿਹਗੜ੍ਹ ਵਰਕਰਾਂ ਨਾਮਜ਼ਦ ਕਰਨ ਲਈ ਛੋਟੀ ਜਿਹੀ ਮੀਟਿੰਗ ਦਾ ਆਯੋਜਨ ਕੀਤਾ ਗਿਆ ਕਿ ਇਹ ਕਿਸ ਤਰ੍ਹਾਂ ਦੀ ਪ੍ਰਕਿਰਿਆ ਚੱਲਣੀ ਹੈ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਜੀ?
ਦੇਖੋ ਜੀ, ਅ, ਜ਼ਿਲ੍ਹੇ ਵਾਈਜ਼ ਸਾਰੇ ਪੰਜਾਬ 'ਚ ਪ੍ਰੋਗਰਾਮ ਬਣੇ ਆ ਭਈ ਜਿਹੜੇ ਲੋਕ ਅਕਾਲ ਤਖਤ ਨੂੰ ਮੰਨਣ ਵਾਲੇ ਆ ਜਾਂ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਠੇਸ ਪਹੁੰਚਾਈ ਆ। ਜਿਸ ਤਰੀਕੇ ਨਾਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕੌਮ ਨੂੰ ਇਕੱਠਿਆਂ ਕਰਨ ਲਈ ਇੱਕ ਹੁਕਮ ਦਿੱਤਾ ਸੀ ਦੋ ਦਸੰਬਰ ਨੂੰ, ਪੰਜਾਬ ਦੇ ਤੇ ਕੌਮ ਦੇ ਭਲੇ 'ਚ ਤੇ ਇਹ ਸੀਗਾ ਵੀ ਸਿਰ ਨਿਵਾ ਕੇ ਉਹਨਾਂ ਦਾ ਹੁਕਮ ਮੰਨ ਲਿਆ ਜਾਂਦਾ, ਪਰ ਉਹ ਹੁਕਮ ਮੰਨਣ ਦੀ ਬਜਾਏ ਉਹਨਾਂ ਨੇ ਗੁੱਸਾ ਪ੍ਰਗਟ ਕੀਤਾ ਔਰ ਅਕਾਲ ਤਖਤ ਦੇ ਜਥੇਦਾਰ ਦੇ ਜਿਹੜੀ ਕਮੇਟੀ ਬਣਾਈ ਸੀ ਸੱਤ ਮੈਂਬਰੀ, ਵੀ ਆਪਣੇ ਆਪਣੇ ਸਾਰੇ ਅਕਾਲੀ ਦਲਾਂ ਦਾ ਅ, ਭੋਗ ਪਾਓ, ਸਾਰੇ ਇਕੱਠੇ ਹੋ, ਸੱਤ ਮੈਂਬਰੀ ਭਰਤੀ ਕਰੇ, ਅਕਾਲੀ ਦਲ ਤਗੜਾ ਹੋਵੇ ਔਰ ਜਿਹਦਾ ਪੰਜਾਬ ਨੂੰ ਫਾਇਦਾ ਹੋਊਗਾ। ਪਰ ਉਹ ਜਥੇਦਾਰ ਜੀ ਦਾ ਹੁਕਮ ਮੰਨਣ ਤੋਂ ਸਾਰਿਆਂ ਨੇ ਇਹਨਾਂ ਨੇ ਬਾਦਲ ਐਂਡ ਕੰਪਨੀ ਨੇ ਸਾਰਿਆਂ ਨੇ ਡਿਨਾਈ ਕੀਤਾ ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਬਦਲਿਆ, ਜਿਸ ਤਰ੍ਹਾਂ ਨਵੇਂ ਜਥੇਦਾਰ ਦੀ ਨਿਯੁਕਤੀ ਕੀਤੀ ਆ, ਜਿਸ ਤਰ੍ਹਾਂ ਉਹਨਾਂ ਦਾ ਜਿਹੜਾ ਤਾਜਪੋਸ਼ੀ ਜਾਂ ਉਹਨਾਂ ਦੀ ਰਸਮ ਜਿਹੜੀ ਆ ਉਹ ਹੋਈ ਆ, ਉਹਦੇ ਤੋਂ ਸਾਰੀ ਕੌਮ ਦੇ ਵਿੱਚ ਬਹੁਤ ਰੋਸ ਜਾਗਿਆ, ਜਿਹਦੇ ਚੱਲ ਇਹ 'ਚ ਕੋਈ ਹੈ ਗੈਰਤ ਅਣਖ ਸਿੱਖੀ ਦੇ ਨਾਲ ਇਹਦਾ ਮੋਹ ਆ। ਨਹੀਂ ਤਾਂ ਲੋਕ ਸਮਝਣਗੇ ਵੀ ਇਹਦੀ ਅੰਡਰਸਟੈਂਡਿੰਗ ਨਾਲ ਇਹ ਤਾਂ ਪੰਥ ਸੁਖਬੀਰ ਨੂੰ ਸਮਝ ਬੈਠਾ, ਜਿਸ ਸੁਖਬੀਰ ਨੂੰ ਸਾਰਾ ਪੰਜਾਬ ਰਿਜੈਕਟ ਕਰ ਚੁੱਕਾ ਵਾ ਤਿੰਨਾਂ ਇਲੈਕਸ਼ਨਾਂ ਦੇ ਵਿੱਚ। ਪਹਿਲੀ 'ਚ ਪੰਦਰਾਂ ਸੀਟਾਂ ਜਿੱਤੀਆਂ, ਦੂਜੀ 'ਚ ਤਿੰਨ ਸੀਟਾਂ ਜਿੱਤੀਆਂ ਤੇ ਪਾਰਲੀਮੈਂਟ 'ਚ ਇੱਕ ਸੀਟ ਜਿੱਤੀ ਆ, ਦਸਾਂ ਤੇ ਜ਼ਮਾਨਤਾਂ ਜ਼ਬਤ ਹੋਈਆਂ ਸੀ। ਉਹਨੂੰ ਜੇ ਉਹ ਪੰਥ ਸਮਝਦਾ ਤਾਂ ਫਿਰ ਮੈਂ ਸਮਝਣਾ ਵੀ ਉਹਦੀ ਗਲਤੀ ਹੈ।
ਅਕਾਲੀ ਦਲ ਸੁਧਾਰ ਅਕਾਲੀ ਦਲ ਸੁਧਾਰ ਲਹਿਰ ਤੇ ਸੁਖਬੀਰ ਬਾਦਲ ਤੇ ਕੋਈ ਅਹ, ਹੈ ਜੀ ਨੇਤਾ ਦਾ, ਏਕਤਾ ਦਾ ਕੋਈ?
ਪੰਥ ਅਕਾਲ ਤਖਤ ਦਾ ਜਥੇਦਾਰ ਆ। ਵੇਖੋ ਜੀ, ਏਕਤਾ ਹੋ ਸਕਦੀ ਹੈ, ਉਹ ਇਕੱਲਾ ਬੰਦਾ ਜਿਹਨੂੰ ਇੰਨਾ ਕੁਝ ਕੌਮ ਨੇ ਦਿੱਤਾ ਵਾ, ਉਹ ਅੱਜ ਪਾਸੇ ਹੋ ਜਾਏ, ਬਾਕੀ ਸਾਰੇ ਇਕੱਠੇ ਹੋ ਸਕਦੇ ਆ, ਪਰ ਉਹਨੂੰ ਨਾਲ ਲੈ ਕੇ ਕਿਉਂਕਿ ਲੋਕ ਬਿਲਕੁਲ ਨਹੀਂ ਚੱਲਦੇ।
ਜੇ ਅਕਾਲੀ ਦਲ ਸੁਧਾਰ ਵੱਲੋਂ ਨਹੀਂ ਅਹ, ਉਹਨੂੰ ਸਾਈਡ ਕਰਨ ਤੇ ਫੇਰ ਹੀ ਏਕਤਾ।
ਅਕਾਲੀ ਦਲ ਸ- ਅਕਾਲੀ ਦਲ ਸੁਧਾਰ ਲਹਿਰ ਤੇ ਬੇਟਾ ਅਸੀਂ ਖਤਮ ਕਰਦੇ ਸੀ ਅਕਾਲ ਅਕਾਲ ਤਖਤ ਦੇ ਹੁਕਮ ਤੇ, ਅਸੀਂ ਤੇ ਇਹਨੂੰ ਸਮਾਪਤ ਕਰ ਦਿੱਤਾ। ਇਹ ਤੇ ਹੁਣ ਅਕਾਲ ਤਖਤ ਦੀ ਕਮੇਟੀ ਆ, ਅਕਾਲ ਤਖਤ ਦੀ ਜਿਹੜੀ ਪੰਜ ਮੈਂਬਰੀ ਆ, ਦੋ ਤੇ ਇਹਨਾਂ ਨੇ ਅਸਤੀਫੇ ਦਵਾਤੇ ਸੀ, ਉਹ ਪੰਜ ਮੈਂਬਰੀ ਕਮੇਟੀ ਆ। ਹੁਣ ਤਾਂ ਅਕਾਲ ਤਖਤ ਵਰਸਸ ਸੁਖਬੀਰ ਆ, ਸੁਧਾਰ ਲਹਿਰ ਨਹੀਂ ਆਉਣੀ, ਹਾਂ, ਅਕਾਲ ਤਖਤ ਹੈ। ਓਕੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਵੀਰ ਸਿੰਘ, ਪਿੰਡ ਵੀਲਾ। ਅਸੀਂ ਜਥੇਦਾਰ ਸਾਹਿਬ ਦੇ ਇੱਥੇ ਆਏ, ਫਤਿਹਗੜ੍ਹ ਸਾਹਿਬ, ਛੋਟੇਪੁਰ ਸਾਹਿਬ ਆਏ ਸੀ।
ਨਾਲ
ਅਸੀਂ ਇਹਨਾਂ ਦੇ ਨਾਲ ਆ। ਸਾਰੇ ਹੁਮ ਹੁਮ ਆ ਕੇ ਦਿਨ ਚਾਰ ਤਰੀਕ ਨੂੰ ਫੇਰ ਉੱਥੇ ਆਵਾਂਗੇ ਜਿੱਥੇ ਇਹਨਾਂ ਦੱਸਿਆ, ਤੇ ਅਸੀਂ ਇਹਨਾਂ ਦੇ ਨਾਲ ਆ।
ਭਰਤੀ ਭਰਤੀ ਮੁਹਿੰਮ ਸ਼ੁਰੂ ਹੋਣ ਲੱਗੀ ਹੈ।
ਹਾਂਜੀ।
ਉਸ ਤਰ੍ਹਾਂ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਸਹਿਯੋਗ ਹੋਊਗਾ?
ਅਸੀਂ ਇਹਨਾਂ ਦੇ ਨਾਲ ਆ, ਜਿਸ ਤਰ੍ਹਾਂ ਵੀ ਆਖਣਗੇ ਅਸੀਂ ਇਹਨਾਂ ਦੇ ਨਾਲ ਨਾਲ ਆ, ਬਿਲਕੁਲ ਪਿਛਾਂਹ ਨਹੀਂ ਹਟਣ ਵਾਲੇ। ਆਹ ਵੱਧ ਤੋਂ ਵੱਧ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਜ ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ ਜੋ ਸਾਡੀ ਬੇਨਤੀ ਦੇ ਉੱਤੇ ਪਿੰਡ ਮੁਰੀਦਕੇ ਪਹੁੰਚੇ ਨੇ ਦਾਸ ਦੇ ਗ੍ਰਹਿ ਵਿਖੇ, ਔਰ ਇਲਾਕੇ ਦੀਆਂ ਸੰਗਤਾਂ ਨੇ ਪੂਰਾ ਸਹਿਯੋਗ ਦਿੱਤਾ ਹੈ। ਚਾਰ ਅਪ੍ਰੈਲ ਦਾ ਜੋ ਪ੍ਰੋਗਰਾਮ ਇਹ ਲੈ ਕੇ ਆਏ ਨੇ, ਉਹਦੇ ਵਾਸਤੇ ਵੱਧ ਤੋਂ ਵੱਧ ਉਤਸ਼ਾਹ ਹੈ। ਅਕਾਲੀ ਦਲ ਦੀ ਭਰਤੀ ਵਾਸਤੇ ਸੰਗਤਾਂ ਵਿੱਚ ਬੜਾ ਉਤਸ਼ਾਹ ਹੈ ਤੇ ਸਾ ਅਸੀਂ ਪੂਰੀ ਉਮੀਦ ਕਰਦੇ ਹਾਂ ਵੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਹੋਣਾ ਦੀ ਅਗਵਾਈ ਦੇ ਵਿੱਚ ਇਲਾਕੇ ਵਿੱਚ ਵੱਧ ਤੋਂ ਵੱਧ ਭਰਤੀ ਵੀ ਕਰਾਂਗੇ ਔਰ ਚਾਰ ਤਰੀਕ ਦੀ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।